ਸੋ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮੈਂ punjab ਰੋਡਵੇਜ਼ ਜਗਰਾਉਂ ਤੋਂ ਆ ਡਰਾਈਵਰ, ਨਾਲੇ ਜਨਰਲ ਸੈਕਟਰੀ ਆ ਏਟਕ ਦਾ ਤੇ ਧਰਮਕੋਟ ਪਿੰਡ ਆ ਜੀ ਮੇਰਾ।
ਜੀ। ਜੀ। ਜੀ।
ਤੇ ਮੈਂ ਇੱਥੇ 3 ਸਾਲ ਤੋਂ ਆਇਆ ਲਗਾਤਾਰ।
ਜੀ। ਜੀ।
ਤੇ ਪਤਾ ਲੱਗਿਆ ਵੀ ਇੱਥੇ ਦੇਸੀ ਅੰਗਰੇਜ਼ੀ ਦਾਰੂ ਕੋਈ ਵੀ ਲੈ ਕੇ ਚੜਾਵੇ, ਇੱਕ ਵਾਰ ਤਰਨ ਤਾਰਨ ਤੋਂ ਬੰਦੇ ਸੁੱਖਣਾ ਸੁੱਖ ਕੇ ਲੈ ਕੇ ਆਏ ਕੈਂਟਰ ਭਰ ਕੇ ਦੇਸੀ ਦਾ, ਤੇ ਸ਼ਰਾਬ ਨੂੰ ਪੁਲਿਸ ਨੇ ਚੈੱਕ ਕਰ ਲਈ।
ਜੀ। ਜੀ। ਜੀ।
ਉਹ ਸੂਏ ਤੇ ਜੋ ਨਾਕਾ ਲਾ ਕੇ ਫੜਨ ਆਏ ਇੱਥੇ ਤੇ ਉਹ ਸਾਰਾ ਪਾਣੀ ਹੋ ਗਿਆ।
ਜੀ। ਜੀ।
ਇੰਨੀ ਸ਼ਕਤੀ ਪਾਵਰ ਵਿਖਾਈ ਬਾਬਾ ਜੀ ਨੇ।
ਜੀ।
ਉਦੋਂ ਬਾਅਦ ਉਹ ਲੈ ਕੇ ਅੱਗੇ ਆਏ ਤੇ ਫਿਰ ਉਹ ਦਾਰੂ ਹੋਈ।
ਜੀ।
ਤੇ ਇਹ ਬਹੁਤ ਵੱਡੀ ਗੱਲ ਆ ਤੇ ਬੜੀ ਸੰਗਤ ਆਉਂਦੀ ਆ, ਬੜੀ ਸ਼ਰਧਾ ਭਾਵਨਾ। ਮੈਂ ਆਪ ਤੀਜੀ ਵਾਰ ਇੱਥੇ ਆਇਆ ਲਗਾਤਾਰ।
ਜੀ ਜੀ।
ਤੇ ਬਹੁਤ ਵਧੀਆ ਲੱਗਿਆ।
ਜੀ।
ਤੇ ਹੋਰ ਸੰਗਤ ਨਾਲ ਇੰਜੋਏ ਵੀ ਯਾਰਾਂ ਦੋਸਤਾਂ ਨਾਲ ਨੇੜੇ ਨੇੜੇ।
ਜੀ।
ਇਹ ਬਾਈ ਜੀ ਪ੍ਰਧਾਨ ਜੀ ਸਾਡੇ ਪਹਿਲਾਂ ਤੇ ਇਹਨਾਂ ਨਾਲ ਇਹਨਾਂ ਦੇ ਪਿੰਡਾਂ ਦੇ ਸਾਰੇ ਸਾਥੀ ਜਿੰਨੇ ਵੀ ਆ, ਬਹੁਤ ਚੰਗਾ ਲੱਗਦਾ ਸਾਨੂੰ।
ਜੀ। ਜੀ।
ਮੈਂ ਇੱਥੇ ਆਇਆ ਵੀ ਇੰਜੋਏ ਵੀ ਕੀਤਾ।
ਜੀ, ਜੀ।
ਧੰਨਵਾਦ ਜੀ।
ਸੋ ਬਾਈ ਜੀ ਨੇ ਕਿਹਾ ਜਿਵੇਂ ਵੀ ਕਿਸੇ ਬੰਦੇ ਨੇ ਤਰਨਤਾਰਨ ਏਰੀਆ ਤੋਂ ਸੁੱਖ ਸੁੱਖੀ ਸੀ, ਕੈਂਟਰ ਸ਼ਰਾਬ ਦਾ ਆ ਰਿਹਾ ਸੀ ਤੇ ਪੁਲਿਸ ਨੇ ਰੋਕ ਲਿਆ ਉਹਨਾਂ ਨੂੰ। ਰੋਕਣ ਤੋਂ ਬਾਅਦ ਜੋ ਚੈਕਿੰਗ ਕੀਤੀ ਤਾਂ ਉਹ ਸਾਰੇ ਦਾ ਸਾਰਾ ਪਾਣੀ ਬਣ ਗਿਆ ਸੀ ਤੇ ਜੋ ਛੱਡਣ ਤੋਂ ਬਾਅਦ ਇੱਥੇ ਫਿਰ ਸ਼ਰਾਬ ਬਣ ਗਈ, kaunke ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਬਾਬਾ ਜੀ ਦੀ ਜਗ੍ਹਾ ਦੇ ਵਿੱਚ ਜਾਂ ਬਾਬਾ ਜੀ ਦੇ ਵਿੱਚ ਇੰਨੀ ਸ਼ਕਤੀ ਆ ਕਿ ਉਹ ਜਿਹੜੇ ਉਹਦੇ ਭਗਤ ਹੁੰਦੇ ਉਹਨੇ ਅੰਗ ਸੰਗ ਸਹਾਈ ਰਹਿੰਦੇ ਨੇ।
ਸਹੀ ਰਹਿੰਦੇ।
ਠੀਕ ਹੈ ਜੀ, ਧੰਨਵਾਦ। 15 ਸਾਲ ਹੋ ਗਏ ਆਉਂਦਿਆਂ ਨੂੰ। ਕਾਰਨ ਕੀ ਤੁਹਾਡੀ ਸੁੱਖ ਪੂਰੀ ਹੁੰਦੀ ਹੈ, ਸ਼ਰਧਾ ਤੁਹਾਡੀ?
ਬੱਚੇ ਦੀ ਸੁੱਖ ਬੱਚਾ ਹੋਇਆ ਜੀ।
ਬਾਈ ਜੀ ਨੇ ਬੱਚੇ ਦੀ ਸੁੱਖ ਸੁੱਖੀ ਸੀ, ਉਹ ਪੂਰੀ ਹੋਈ ਆ ਤਾਂ ਬਾਈ ਜੀ ਆ ਰਹੇ ਸੋ ਬਾਈ ਹੁਣੀ ਕਿੱਥੋਂ ਕਿੱਥੋਂ ਆਏ ਬਾਈ ਜੀ?
15 ਸਾਲ ਦਾ। ਭੋਤਨਾ ਤੋਂ ਆਏ।
ਭੋਤਨੇ ਤੋਂ। ਤੇ ਕਿੰਨੇ ਟਾਈਮ ਤੋਂ ਆ ਰਹੇ ਹੋ?
ਸਾਨੂੰ 20 ਸਾਲ ਹੋ ਗਏ ਭਾਈ।
20 ਸਾਲ ਹੋ ਗਏ। ਇੱਥੇ ਆਉਣ ਦਾ ਕਾਰਨ ਜੀ ਸੁੱਖ ਪੂਰੀ ਹੁੰਦੀ ਜਾਂ ਸ਼ਰਧਾ ਤੁਹਾਡੀ?
ਬਾਈ ਸੁੱਖਾਂ ਪੂਰੀਆਂ ਹੁੰਦੀਆਂ।
ਸੁੱਖਾਂ ਪੂਰੀਆਂ ਹੁੰਦੀਆਂ ਨੇ। ਬਾਈ ਨੇ ਦੱਸਿਆ ਸੁੱਖਾਂ ਪੂਰੀਆਂ ਹੁੰਦੀਆਂ ਨੇ, ਕਿਸੇ ਵੀ ਪ੍ਰਕਾਰ ਦੀ ਸੁੱਖ ਹੋਵੇ ਬਾਈ ਜੀ, ਕੋਈ ਵੀ ਸੁੱਖ ਸੁੱਖ ਸਕਦੇ ਆਪਾਂ।
ਪੂਰੀਆਂ ਹੁੰਦੀਆਂ।
ਬਾਈ ਹੁਣੀ ਕਹਿੰਦੇ ਆਉਣ ਦਾ ਕਾਰਨ ਵੀ ਕੋਈ ਵੀ ਸੁੱਖ ਹੋਵੇ ਪੂਰਨ ਹੁੰਦੀ ਆ, ਇਹੀ ਕਾਰਨ ਆਉਣ ਦਾ। ਤੇ ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਦੁਨੀਆ ਦੇ ਪਹਿਲੇ ਸ਼ਮਸ਼ਾਨ ਘਾਟ ਆ ਜਿੱਥੇ ਲੋਕ ਖੁਸ਼ੀਆਂ ਮਨਾਉਂਦੇ ਆ। ਲੋਕ ਰੋਂਦੇ ਹੀ ਆਉਂਦੇ ਸ਼ਮਸ਼ਾਨ ਘਾਟ ਦੇ ਵਿੱਚ ਤਕਰੀਬਨ ਦੇਖਿਆ ਆ ਪਹਿਲਾ ਸ਼ਮਸ਼ਾਨ ਘਾਟ ਇੱਥੇ ਲੋਕ ਖੁਸ਼ੀਆਂ ਭੰਗੜੇ ਪੈਂਦੇ ਆ।
ਭੰਗੜੇ ਪੈਂਦੇ ਬਾਈ।
ਬਹੁਤ ਬਹੁਤ ਧੰਨਵਾਦ ਬਾਈ ਹੁਣਾਂ ਦਾ।
ਦੂਜੀ ਗੱਲ ਇਹ ਆ ਬਈ ਦੇਖੋ, ਇੰਨੇ ਬੰਦੇ ਡਰਿੰਕ ਕਰਦੇ ਇੱਥੇ।
ਹਾਂਜੀ। ਹਾਂਜੀ।
ਜਾਣ ਵੇਲੇ ਰਸਤੇ ਵਿੱਚ ਕਿਸੇ ਬੰਦੇ ਦਾ ਨੁਕਸਾਨ ਨਹੀਂ ਹੁੰਦਾ।
ਕੋਈ ਬੰਦਾ।
ਬਹੁਤ ਜ਼ਿਆਦਾ ਸ਼ਕਤੀ ਆ ਇਹਦੇ ਵਿੱਚ। ਸਾਰੇ ਬੰਦੇ ਰਾਜੀ ਖੁਸ਼ੀ, ਚਾਹੇ ਇੱਕ ਬੋਤਲ ਬੰਦਾ ਦਾਰੂ ਦੀ ਪੀ ਲੇ ਇਕੱਲਾ ਬੰਦਾ ਪਰ ਫਿਰ ਵੀ ਘਰੇ ਪਹੁੰਚਦਾ ਗਾ।
ਜੀ।
ਬਹੁਤ ਜ਼ਿਆਦਾ ਸ਼ਕਤੀ ਹੈ।
ਬਾਈ ਜੀ ਕਹਿੰਦੇ ਬਾਬਾ ਜੀ ਦੀ ਇੰਨੀ ਕਿਰਪਾ ਵੀ ਭਾਵੇਂ ਬੰਦਾ ਇੱਕ ਬੋਤਲ ਪੀ ਜੇ, ਸ਼ਾਮ ਤੱਕ ਸ਼ਰਾਬ ਪੀਂਦੇ ਸਵੇਰ ਤੋਂ ਸ਼ੁਰੂ ਹੋ ਕੇ, ਪਰ ਨੁਕਸਾਨ ਨਹੀਂ ਹੁੰਦਾ। ਘਰੇ ਆਪਣੀ ਸੁੱਖ ਸ਼ਾਂਤੀ ਨਾਲ ਸਾਰੇ ਘਰੇ ਜਾਂਦੇ ਨੇ। ਲੋਕ ਖੁਸ਼ੀਆਂ ਮਨਾ ਰਹੇ ਨੇ ਬਾਬੇ ਰੂਪ ਦੇ ਮੇਲੇ ਦੇ। ਦੇਖ ਰਹੇ ਹੋ ਬਾਈ ਜੀ, ਇਹ ਦੁਨੀਆ ਦੇ ਪਹਿਲੇ ਸਿਵੇ ਹੈ ਜਿੱਥੇ ਲੋਕਾਂ ਦੁਆਰਾ ਪੈਗ ਲਾਏ ਜਾਂਦੇ ਆ ਨੱਚਿਆ ਜਾਂਦਾ, ਭੰਗੜੇ ਪਾਏ ਜਾਂਦੇ ਆ, ਖੁਸ਼ੀਆਂ ਮਨਾਈਆਂ ਜਾਂਦੀਆਂ, ਡੀਜੇ ਲੱਗੇ ਹੋਏ ਆ, ਸ਼ਰਾਬ ਪੀਤੀ ਜਾਂਦੀ ਹੈ, ਬੋਲੀਆਂ ਪਾਈਆਂ ਜਾਂਦੀਆਂ, ਗੀਤ ਗਾਏ ਜਾਂਦੇ ਆ। ਤੁਸੀਂ ਅਕਸਰ ਸਿਵਿਆਂ ਦੇ ਵਿੱਚ ਦੇਖਿਆ ਲੋਕ ਰੋਂਦੇ ਕੁਰਲਾਉਂਦੇ ਤੇ ਦੁਖੀ ਆਉਂਦੇ ਆ, ਇੱਥੇ ਖੁਸ਼ ਲੋਕ ਆਉਂਦੇ ਆ, ਇੰਜੋਏ ਕਰਨ ਦੇ ਸਿਵਿਆਂ ਦੇ ਵਿੱਚ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰ੍ਹਾਂ ਲੋਕ ਇੰਜੋਏ ਕਰਦੇ ਸਿਵਿਆਂ ਦੇ ਵਿੱਚ, ਕਿਸ ਤਰ੍ਹਾਂ ਭੰਗੜੇ ਪਾਉਂਦੇ ਆ ਜਾਂ ਨੱਚਦੇ ਆ। ਜੁੜੇ ਰਹੋ।
ਹਾਂ, ਜਿਹੜੀ ਮਰਜ਼ੀ ਸੁੱਖ ਸੁੱਖ ਲਓ ਜੀ, ਹਾਂਜੀ, ਪੂਰੀ ਹੁੰਦੀ ਹੈ।
ਪੂਰੀ ਹੁੰਦੀ ਆ। ਤੁਸੀਂ ਤਜਰਬਾ ਕੀਤਾ ਹੈ?
ਹਾਂ ਜੀ, ਕੀਤਾ।
ਦੇਖਿਆ ਬਾਈ ਹੋਣਾਂ ਦੱਸੋ ਵੀ ਤਜਰਬਾ ਕੀਤਾ, ਜਿਹੜੀ ਸੁੱਖ ਸੁੱਖਦੇ ਆ ਪੂਰੀ।
ਜਿਹੜੀ ਸੁੱਖ ਸੁੱਖ ਲਓ ਜੀ, ਪੂਰੀ ਹੁੰਦੀ ਆ।
ਠੀਕ ਆ, ਤਾਂ ਕਰਕੇ ਨਹੀਂ ਸ਼ਰਧਾ ਲਾਉਂਦੇ ਆ।
ਹਾਂ, ਸਾਡਾ ਹਾਂ, ਹਰੇਕ ਸਾਲ।
ਹਰ ਸਾਲ ਟਰੈਕਟਰ ਟਰਾਲੀ ਲੈ ਕੇ।
ਅਸੀਂ ਦਾਰੂ ਵੀ ਆਪਣੀ ਬਣਾ ਕੇ ਲਿਆਉਣੇ ਆ, ਆਪਣੀ ਦਾਰੂ।
ਸੁੱਖ ਪੂਰੀ ਹੋਈ, ਪੁੱਛਦੇ ਆ ਕੀ ਸੁੱਖ ਪੂਰੀ ਹੋਈ, ਕੀ ਸੁੱਖ ਪੂਰੀ ਹੋਈ ਬਈ ਤੁਹਾਡੀ?
ਬਈ ਮੁੰਡਾ ਹੋਇਆ ਜੀ ਆਪਣੇ, ਸੁੱਖ ਸੁੱਖੀ ਤੇ।
ਮੁੰਡਾ ਸੁੱਖ ਸੁੱਖੀ ਸੀ।
ਹਾਂ।
ਠੀਕ ਆ, ਕੀ ਸੁੱਖ ਸੁੱਖੀ ਤੁਸੀਂ?
ਦਾਰੂ ਦੀ ਬਈ।
ਦਾਰੂ ਦੀ ਸੁੱਖ।
ਬਾਬੇ ਭੋਗ ਦੀ।
ਬਾਬੇ ਦੇ ਭੋਗ ਪ੍ਰਸ਼ਾਦ ਇਹੀ ਚੱਲਦਾ।
ਹਾਂਜੀ।
ਉਹ ਬਾਈ ਨੇ ਦੱਸਿਆ ਵੀ ਪ੍ਰਸ਼ਾਦ ਬਾਬੇ ਦਾ ਦਾਰੂ ਚੜ੍ਹਦੀ ਆ, ਤੇ ਇਹਨਾਂ ਨੇ ਸੁੱਖ ਸੁੱਖੀ ਸੀ ਲੜਕਾ ਹੋਣ ਦੀ, ਉਹਨਾਂ ਦੀ ਪੂਰਨ ਹੋਈ ਆ। ਸਾਰੇ ਵੀਰ ਜਿੰਨੇ ਆਉਂਦੇ ਆ, ਕੋਈ ਨਾ ਕੋਈ ਸੁੱਖ ਲੈ ਕੇ ਆਉਂਦੇ ਆ ਤੇ ਸਾਰਿਆਂ ਦੀ ਸੁੱਖ ਪੂਰੀ ਹੁੰਦੀ ਆ ਇੱਥੇ।
ਇੱਥੇ ਵੀਰੇ ਕੋਈ ਸੁੱਖ ਸੁੱਖ ਹਰੇਕ ਪੂਰੀ ਹੁੰਦੀ ਆ।
ਬਾਈ ਜੀ ਕਹਿੰਦੇ ਕੋਈ ਵੀ ਸੁੱਖ ਸੁੱਖੋ ਤਾਂ ਪੂਰਨ ਹੁੰਦੀ ਹੈ ਇੱਥੇ। ਸੋ ਅੱਗੇ ਵੀ ਤੁਹਾਨੂੰ ਦਿਖਾਉਣੇ, ਜੁੜੇ ਰਹੋ ਨਾਲ। ਧੰਨਵਾਦ।
ਮੈਂ ਗਰੀਬੀ ਦਾ ਬਾਈ।
ਠੀਕ ਹੈ। ਬਾਈ ਜੀ ਦੀ ਸੁੱਖ ਸੀ, ਬਾਈ ਦਾ ਮਹਿਲ ਕਲਾਂ ਪਿੰਡ ਹੈ, ਕੀ ਸੁੱਖ ਸੀ ਬਾਈ ਜੀ?
ਫੌਜੀ, ਮੈਂ ਕਿਹਾ ਮੇਰੇ ਵੱਡੇ ਲੜਕੇ ਦੀ ਸ਼ਾਦੀ ਹੋ ਜਾਏ, ਕਿਸੇ ਵੀ ਹਿਸਾਬ ਨਾਲ ਹੋ ਜਾਏ।
ਉਹਨੇ ਆਪਣੇ ਲੜਕੇ ਦੀ। ਮੇਰੇ ਪਿੰਡ ਦੇ ਤਾਂਬੇ ਹੁਣੀ ਬਾਈ ਜਰਨੈਲ, ਇਹ ਵੀ ਕਾਫੀ ਟਾਈਮ ਤੋਂ ਆਉਂਦੇ ਨੇ। ਬਾਈ ਜੀ, ਆਉਣ ਦਾ ਕਾਰਨ ਕੀ, ਇੱਥੇ ਕਾਫੀ ਟਾਈਮ ਤੋਂ ਆਉਂਦੇ ਤੁਸੀਂ?
ਤੂੰ ਬੋਲਣਾ, ਤੂੰ ਬੋਲਣਾ।
ਆ ਕਹਿੰਦੇ ਸੁੱਖ ਪੂਰੀ ਹੁੰਦੀ ਆ ਬਾਈ, ਲੰਮੇ ਸ਼ਰਧਾ ਸਾਡੀ ਜੋ ਕੁਛ।
ਸੁੱਖਾਂ ਪੂਰੀਆਂ ਹੁੰਦੀਆਂ,
ਬਾਕੀ ਠੀਕ ਆ। ਬਾਈ ਜੀ ਹੁਣੀ ਕਹਿੰਦੇ ਸਾਡੀ ਸੁੱਖ ਪੂਰੀ ਹੁੰਦੀ ਆ ਜਾਂ ਸ਼ਰਧਾ ਸਾਡੀ ਜੋ ਵੀ ਸੁੱਖ ਸੁੱਖਦੇ ਆ ਪੂਰਨ ਹੁੰਦੀ ਆ।
ਮਿੱਤਰ ਮਿਲਦੇ ਆ ਜੀ ਪੂਰੇ।
ਠੀਕ ਹੈ ਜੀ। ਬਾਈ ਕਹਿੰਦੇ ਦੋਸਤ ਮਿਲਦੇ ਆ, ਪੁਰਾਣੇ ਤੋਂ ਪੁਰਾਣੇ ਦੋਸਤ ਇੱਥੇ।
ਕਬੱਡੀ ਪਲੇਅਰ ਅਸੀਂ ਸਾਰੇ।
ਇਹ ਸਾਰੇ ਕਬੱਡੀ ਪਲੇਅਰ, ਪੁਰਾਣੇ ਕਬੱਡੀ ਪਲੇਅਰ ਹੈ, ਇੱਥੇ ਇਕੱਤਰ ਹੋ ਜਾਂਦੇ, ਇਕੱਠੇ ਹੋ ਜਾਂਦੇ, ਆਪਸ ਵਿੱਚ ਪ੍ਰੇਮ ਬਣਿਆ ਰਹਿੰਦਾ। ਬਾਈ ਹੁਣੀ ਕਹਿੰਦੇ ਸੁੱਖ ਪੂਰੀ ਹੁੰਦੀ ਹੈ, ਸ਼ਰਧਾ ਬਾਈ ਹੁਣਾਂ ਦੀ ਬਣਾਇਓ। ਕਿੱਥੋਂ ਆਏ ਬਾਈ ਜੀ? ਇਹ ਬਿਲਾਸਪੁਰ ਪਿੰਡ ਤੋਂ, ਸਾਡੇ ਲਾਗੇ ਪਿੰਡ ਆ, ਇਹ ਵੀ ਗੁਆਂਢੀ ਪਿੰਡ ਦੇ ਲੋਕ ਆ। ਮਹਿਲ ਖੁਰਦ ਤੋਂ। ਕਿੰਨੇ ਟਾਈਮ ਤੋਂ ਆ ਰਹੇ ਜੀ?
ਸਾਨੂੰ ਹੋ ਗਏ ਘੱਟੋ ਘੱਟ 12-13 ਸਾਲ।
ਬਾਈ ਕਹਿੰਦਾ 12-13 ਸਾਲ ਹੋ ਗਏ। ਕਾਰਨ ਬਾਈ ਤੁਹਾਡੀ ਸੁੱਖ ਪੂਰੀ ਹੁੰਦੀ ਹੈ ਜਾਂ ਸ਼ਰਧਾ ਤੁਹਾਡੀ?
ਸੁੱਖਾਂ ਵੀ ਪੂਰੀਆਂ ਬਾਈ, ਸ਼ਰਧਾ ਵੀ ਬਹੁਤ।
ਠੀਕ ਹੈ। ਬਾਈ ਜੀ ਕਹਿੰਦੇ ਸ਼ਰਧਾ ਵੀ ਬਹੁਤ ਆ ਤੇ ਸੁੱਖਾਂ ਵੀ ਪੂਰੀਆਂ ਨੇ, ਜੋ ਵੀ ਸੁੱਖ ਸੁੱਖਦੇ ਆ ਆਪਦੇ ਪਰਿਵਾਰ ਪ੍ਰਤੀ ਜਾਂ ਹੋਰ ਕਿਸੇ ਬੱਚੇ ਪ੍ਰਤੀ ਜਾਂ ਕੋਈ ਆਪਦੇ ਕਾਰੋਬਾਰ ਪ੍ਰਤੀ ਤਾਂ ਪੂਰਨ ਹੁੰਦੀ ਆ। ਦੇਖ ਰਹੇ ਹੋ ਲੋਕ ਨੱਚ ਰਹੇ ਆ, ਭੰਗੜੇ ਪਾ ਰਹੇ ਆ ਸਿਵਿਆਂ ਦੇ ਵਿੱਚ। ਪਹਿਲੇ ਸਿਵੇ ਇੱਥੇ ਨੱਚ ਰਹੇ ਲੋਕ, ਭੰਗੜੇ ਪਾ ਰਹੇ ਆ, ਮਸਤੀ ਮਾਰ ਰਹੇ ਆ। ਇਹ ਦੁਨੀਆ ਦਾ ਪਹਿਲਾ ਪਿੰਡ ਹੈ ਜਿੱਥੇ ਲੋਕ ਇੰਜੋਏ ਕਰਦੇ ਆ ਸਿਵਿਆਂ ਦੇ ਵਿੱਚ। ਦੇਖੋ ਲੜਦਾ ਖਨ ਕੀ ਕਹਿੰਦਾ, ਮੇਰੀ ਜਾਨ, ਮੇਰੀ ਲਾਡੋ, ਐ ਪਤਾ ਨਹੀਂ ਕਿਹਨੂੰ ਕਹੀ ਜਾਂਦਾ। ਲੈ, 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 ਦੇਖ ਲਓ, ਇੱਥੇ ਹੀ ਕਰਨ ਆਉਣਾ ਇਹਨਾਂ ਕੋਲੇ ਤੁਸੀਂ।
ਬਾਬੇ ਰੋਡੂ ਦੇ ਮੇਲੇ ਤੇ ਵਾਪਸੀ ਤੇ ਲੋਕ ਖੜੇ ਆ ਦੌਦ ਵਾਲੀ ਨਹਿਰ ਤੇ, ਸੇਵਾ ਨਿਭਾ ਰਿਹਾ ਬਾਈ ਹੁਣੀ। ਦੇਖੋ ਇੰਜੋਏ ਕਰਦੇ ਹੋਏ। ਸੋ ਹੁਣ ਬਾਈ ਆਪਾਂ ਬਾਈ ਸੈਦੋ ਵਾਲਿਆਂ ਕੋਲੇ ਆਏ ਆ। ਬਾਈ ਸੈਦੋ ਤੋਂ ਬਾਈ ਜੀ ਕਿੰਨੇ ਕੁ ਟਾਈਮ ਤੋਂ ਆ ਰਹੇ ਇੱਥੇ ਤੁਸੀਂ?
ਬਈ ਸਾਨੂੰ ਹੋ ਗਏ 18-19 ਸਾਲ ਯਾਰ ਹੁਣ।
ਬਾਈ ਕਹਿੰਦਾ 18-19 ਸਾਲ ਹੋ ਗਏ ਇੱਥੇ ਆਉਣ ਦਾ ਕਾਰਨ ਸੁੱਖ ਪੂਰੀ ਹੁੰਦੀ ਹੈ ਤੇ ਸ਼ਰਧਾ।
ਬਾਈ ਸੁੱਖਾਂ ਸੁੱਖਾਂ ਹੀ ਪੂਰਾ ਹੁੰਦਾ, ਸਰਦਾ ਹੀ ਬਈ ਹੈਗੀ ਆ ਪੂਰੀ।
ਠੀਕ ਆ, ਸ਼ਰਧਾ ਵੀ ਆ, ਸੁੱਖ ਵੀ ਪੂਰੀ ਹੁੰਦੀ ਆ ਬਾਈ ਹੁਣਾਂ ਦੀ।
ਹਾਂ,
ਤੇ ਉਹ
ਬਾਕੀ ਇੰਜੋਏ ਵਧੀਆ ਹੁੰਦਾ ਬਾਈ, ਭਰਾਵਾਂ ਮਿੱਤਰਾਂ ਜੋਰਾਂ ਮਿੱਤਰਾਂ ਨਾਲ ਮਿਲਦੇ ਆ ਹਰ ਹਨਾ।
ਠੀਕ ਆ, ਦੋਸਤਾਂ ਮਿੱਤਰਾਂ ਨੂੰ ਬਾਈ ਕਹਿੰਦਾ ਮਿਲ ਲੈਨੇ, ਇੰਜੋਏ ਹੁੰਦਾ ਤੇ ਸ਼ਰਧਾ ਵੀ ਪੂਰੀ ਤੇ ਸੁੱਖ ਵੀ, ਜੋ ਵੀ ਸੁੱਖ ਸੁੱਖਦੇ ਆ ਪੂਰਨ ਹੁੰਦੀ ਆ। ਹੋਰ ਬਾਈ ਜੀ ਕੁਝ ਕਹਿਣਾ ਚਾਹੋਗੇ?
ਬਾਈ ਦੇਖ ਲਾ, ਮੇਰਾ ਵਿਆਹ ਹੋਏ ਨੂੰ 12-13 ਸਾਲ ਹੋ ਗਏ ਸੀਗੇ ਤੇ ਮੈਂ ਸੁੱਖ ਸੁੱਖੀ ਸੀਗੀ, ਆਪਣੇ ਜਵਾਕ ਹੋਇਆ, ਮੁੰਡਾ ਹੋਇਆ ਜੀ।
ਠੀਕ ਹੈ ਜੀ। ਜੀ।
ਹਾਂ, ਤੇ ਆਪਾਂ ਨੂੰ 3 ਸਾਲ ਹੋ ਗਏ ਹੁਣ ਆਪਾਂ ਲਗਾਤਾਰ ਆਉਣ ਦੇ ਵਿੱਚ ਬਈ।
ਜੀ।
ਹਾਂ ਬਈ, ਸਰਦਾ ਮੁਤਾਬਕ ਜਿਹੜਾ ਬੰਦਾ ਆਉਂਦਾ ਤੇ ਉਹਦੀ ਬਈ ਸਰਦਾ ਜ਼ਰੂਰ ਪੂਰੀ ਹੁੰਦੀ ਹੈ ਬਈ।
ਜੀ। ਬਾਈ ਕਹਿੰਦਾ 3 ਸਾਲ ਹੋ ਗਏ ਲੜਕਾ ਹੋਇਆ, ਸੁੱਖ ਸੁੱਖੀ ਸੀ ਤੇ ਇੱਥੇ ਸੁੱਖ ਸੁੱਖਣ ਤੋਂ ਬਾਅਦ ਮੇਰੇ ਲੜਕਾ ਹੋਇਆ, ਇਸ ਕਰਕੇ 3 ਸਾਲ ਤੋਂ ਲਗਾਤਾਰ ਆਏ ਸ਼ਰਧਾ ਨਾਲ।
ਬਾਕੀ ਵੀ ਸਾਡੇ ਪਿੰਡ ਦੇ ਲੰਗਰ ਵੀ ਲੈ ਕੇ ਵੀ ਇੱਥੇ ਆਏ ਸਾਡੇ ਪਿੰਡ ਤੋਂ। ਸਾਡੇ ਪਿੰਡੋਂ ਨਾ ਬਾਹਰ ਮੁੰਡੇ ਗਏ ਅੱਜ, ਜਿਨ੍ਹਾਂ ਨੇ ਹੁਣ ਹੈਲਪ ਕਰੀ ਆ, ਜਾਣੀ ਸਾਡੇ ਪਿੰਡ ਦੇ ਲੰਗਰ ਲੈ ਕੇ ਵੀ ਇੱਥੇ ਆਏ ਆਗੇ।
ਜੀ। ਜੀ।
ਤੇ ਜੇ ਹੁਣ ਸਰਦਾ ਸੀਗੀ ਹਨਾ, ਮਨੋਕਾਮਨਾ ਪੂਰੀ ਹੋਈ ਉਹਨਾਂ ਦੀ, ਤਾਂ ਹੀ ਲੰਗਰ ਲੈ ਕੇ ਆਏ ਉੱਥੇ, ਠੀਕ ਹੈ ਨਾ।
ਜੀ। ਜੀ। ਜੀ।
ਹਾਂ, ਤਾਂ ਕੱਲ ਦੇ ਲੱਗੇ ਹੋਏ ਲੰਗਰ ਲਾਉਣ, ਉਹ ਬਣਾਉਣ ਜਾਣੀ, ਅੱਜ ਉਹ ਸੁਬਾਹ ਲੈ ਕੇ ਆਏ ਇੱਥੇ ਲੰਗਰ।
ਜੀ। ਬਾਈ ਕਹਿੰਦੇ ਸ਼ਰਧਾ ਤੇ ਲੰਗਰ ਵੀ ਲਗਾਇਆ ਅਸੀਂ। ਹੋਰ ਬਾਈ ਹੁਣਾਂ ਨਾਲ ਗੱਲ ਕਰਦੇ, ਇੱਧਰ ਆਜੋ, ਕੈਮਰਾਮੈਨ ਨੂੰ ਕਹੂੰਗਾ ਉੱਧਰ ਆ ਜਾਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਤੁਸੀਂ ਕਦੋਂ ਤੋਂ ਆ ਰਹੇ ਹੋ?
ਬਾਈ ਅਸੀਂ ਪਿਛਲੇ ਲੰਮੇ ਸਮੇਂ ਤੋਂ ਆ ਰਹੇ ਹਾਂ, 14-15 ਸਾਲਾਂ ਤੋਂ ਆਉਣੇ ਆ।
ਜੀ। ਜੀ।
ਇੱਥੇ ਆਉਣੇ, ਸਰਦਾ ਨਾਲ ਆਉਣੇ ਆ।
ਜੀ।
ਤੇ ਜੇ ਮਨੋਕਾਮਨਾ, ਜਿਹੜੀ ਮਨੋਕਾਮਨਾ ਆਉਣੇ ਆਪਾਂ ਸੁੱਖਾਂ ਸੁੱਖਦੇ ਆ, ਸੁੱਖਾਂ ਪੂਰੀਆਂ ਹੁੰਦੀਆਂ।
ਜੀ। ਜੀ।
ਅਸੀਂ ਦੋ ਸਾਧ ਸੰਗਤ ਆ, ਮੇਰਾ ਪਿੰਡ ਹਿੰਮਤੌਰ ਆ।
ਜੀ। ਜੀ।
ਅਸੀਂ ਆਉਣੇ ਆ, ਸਰਦਾ ਨਾਲ ਆਉਣੇ ਆ।
ਜੀ।
ਲੰਮੇ ਸਮੇਂ ਤੋਂ ਇੰਜੋਏ ਕਰਦੇ ਆ ਤੇ ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਹੀ ਆਉਣੇ।
ਜੀ। ਇੱਕ ਗੱਲ ਇਹ ਤੁਸੀਂ ਮੰਨੋਗੇ ਵੀ ਦੁਨੀਆ ਦੀ ਪਹਿਲੀ ਸ਼ਮਸ਼ਾਨ ਘਾਟ ਆ ਜਿੱਥੇ ਨੱਚਿਆ ਜਾਂਦਾ, ਡੀਜੇ ਲੱਗਦੇ ਆ, ਭੰਗੜੇ ਪਾਏ ਜਾਂਦੇ ਆ ਤੇ ਵਿਆਹ ਦੀ ਤਰ੍ਹਾਂ ਮਾਹੌਲ ਹੁੰਦਾ, ਨਹੀਂ ਰੋਂਦੇ ਕਰਲਾਉਂਦੇ ਆਉਂਦੇ, ਮੰਨਦੇ ਆ ਗੱਲ?
ਬਿਲਕੁਲ ਇਹ ਸੱਚੀ ਆ ਜੀ, ਆਪਾਂ ਸਾਹਮਣੇ ਦੇਖ ਰਹੇ ਆ।
ਜੀ।
ਤੇ ਜੋ ਕਿ ਜਿਹੜੀ ਆਪਾਂ ਸ਼ਮਸ਼ਾਨ ਘਾਟ ਤੋਂ ਆਪਾਂ ਵੈਸੇ ਡਰਦੇ ਦੂਰ ਦੀ ਨਿਕਲਦੇ ਆ, ਤੇ ਬਾਬੇ ਦੀ ਕਿਰਪਾ ਹੀ ਆ ਜਿਹੜੀ ਇੱਥੇ ਆਪਾਂ ਹਰ ਤਰ੍ਹਾਂ ਆ ਕੇ ਇਸ ਤਰ੍ਹਾਂ ਬਹਿੰਦੇ ਆ, ਆਪਦਾ ਇੰਜੋਏ ਕਰਦੇ ਆ, ਲੰਗਰ ਪਾਣੀ ਛਕਦੇ ਆ ਤੇ ਇਸੇ ਤਰ੍ਹਾਂ ਆਉਂਦੇ ਰਹਾਂਗੇ।
ਜੀ। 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 ਸੋ ਆਪਣੇ ਸੈਦੋ ਪਿੰਡ ਦੇ ਵੀਰਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਸ਼ਰਧਾ ਮੁਤਾਬਕ ਆਉਂਦੇ ਆ, ਸੁੱਖਾਂ ਪੂਰੀਆਂ ਹੁੰਦੀਆਂ ਨੇ ਤੇ ਬਾਬਾ ਰੋਡੂ ਨੇ ਸ਼ਰਧਾ ਨੂੰ ਫੁੱਲ ਲਾਵੇ ਤੇ ਇਹਨਾਂ ਦੀ ਸੁੱਖਾਂ ਪੂਰੀਆਂ ਹੁੰਦੀਆਂ ਨੇ ਤੇ ਬਾਈ ਹੁਣ ਇਦਾਂ ਹੀ ਆਉਂਦੇ ਰਹਿਣ। ਧੰਨਵਾਦ। ਸ਼ਾਰਟ ਲੈ ਲਾ ਜੀ। ਹਾਂ ਹਾਂ, ਆਓ ਜੀ। ਚੱਲ ਕੋਈ ਨਹੀਂ, ਸ਼ਾਇਦ ਦੇਖੋ ਹੁਣ ਕਰੀ ਜਾਂਦੇ ਗਰਾਊਂਡ ਗਰੂੰਡ ਤਿਆਰ। ਹੂੰ ਹੂੰ।
ਦੇਸੀ ਲੈ ਕੇ ਅੰਗਰੇਜ਼ੀ ਦੱਸ।
ਕਿਵੇਂ? ਨਾ ਨਾ, ਕੋਈ ਨਹੀਂ, ਕੋਈ ਨਹੀਂ, ਕਿਹੜੀ ਮਰਜ਼ੀ ਤੁਸੀਂ ਦੱਸੋ, ਪੀ ਲਿਓ, ਕੋਈ ਗੱਲ ਹੀ ਕੋਈ ਨਹੀਂ ਯਾਰ, ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ। ਹਾਂ ਹਾਂ ਹਾਂ, ਕੋਈ ਨਹੀਂ।
ਪੈ ਜੇ ਨਾ ਪੈ ਜੇ ਯਾਰ, ਇੱਕੋ ਹੀ ਗੱਲ।
ਹਾਂ,
ਕਿਹੜਾ
ਕਿਹੜਾ ਇਹ ਕਿਹੜਾ ਤੇਰਾ ਚੈਨਲ?
ਮੇਰਾ ਸੁੱਖ ਦੇ ਨਾਂ ਤੇ surindermann29।